ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ ਜੀ? ਮੈਂ ਤੁਹਾਡਾ ਜੋਗਿੰਦਰ ਸਿੰਘ ਵੜਿੰਗ ਤੇ ਪਰਮਾਤਮਾ ਦੀ ਕਿਰਪਾ ਨਾਲ ਸਵੇਰ ਹੋਈ ਆ ਤਾਂ ਰਿਜ਼ਕ ਜਿਹੜਾ ਆਪਣਾ ਗੁਰੂ ਮਹਾਰਾਜ ਨੇ ਆਪਾਂ ਨੂੰ ਜ਼ਿਮੀਂਦਾਰ ਭਰਾਵਾਂ ਨੂੰ ਰਿਜ਼ਕ ਸੌਂਪਿਆ, ਤਾਂ ਆਪਾਂ ਆਪਦੇ ਰਿਜ਼ਕ ਵੱਲ ਵਧਦੇ ਹੋਏ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਮੇਰਾ ਗੁਰੂ ਮਹਾਰਾਜ ਨੇ ਹਰ ਇੱਕ ਤੇ ਹੱਥ ਰੱਖੇ। ਬਸ ਆਹ ਮੰਨ ਲਓ ਜਿਵੇਂ ਆਹ ਫਾਂਟ ਆ, ਇਹ ਕਿਆਰਾ ਆਹ ਡਿੱਗ ਪਿਆ, ਇਹ ਨਾਲ ਨਾਲ ਕਿਆਰੇ ਫਾਂਟ ਡਿੱਗੀ ਆ। ਬਾਕੀ ਪਰਮਾਤਮਾ ਦੀ ਕਿਰਪਾ ਨਾਲ ਠੀਕ ਖੜ੍ਹਾ ਕੰਮ। ਤੇ ਬਾਕੀ ਤੁਹਾਨੂੰ ਮੈਂ ਦਿਖਾਉਣਾ ਵੀ ਦਾਣੇ ਵਿੱਚ ਮੰਨ ਲਓ ਡਿੱਗੇ ਤਾਂ ਹੈਗੇ ਹੈਗੇ ਆ ਤੇ ਦੂਜੇ ਵਿੱਚ ਜਾਣੀ ਕਾਫੀ ਪੱਕ ਚੁੱਕੇ ਆ। ਤੇ ਪਾਣੀ ਲਾਉਣ ਦਾ ਵਿਚਾਰ ਬਣਦਾ ਸੀਗਾ ਵੀ ਇੱਕ ਪਾਣੀ ਤਾਂ ਲਾਉਣਾ ਚਾਹੀਦਾ, ਗਰਮੀ ਆ। ਦੇਖੋ ਵੀ ਤੁਹਾਨੂੰ ਦਿਖਾਉਣਾ ਮੈਂ, ਕਿਉਂਕਿ ਜਿੰਨਾ ਵੀ ਮੇਰਾ ਪਰਿਵਾਰ ਆ YouTube ਤੇ Facebook ਤੇ, ਮੈਂ ਸਾਰਿਆਂ ਦੇ ਦਰਸ਼ਨ ਕਰਵਾਉਣਾ। ਆਹ ਦੇਖੋ ਵੀ ਇਸ ਤਰੀਕੇ ਨਾਲ ਵਿੱਚ ਇਸ ਤਰੀਕੇ ਨਾਲ ਬੱਲੀਆਂ ਹਰੀਆਂ ਵੀ ਆ। ਤੇ ਬਾਈ ਇਹ ਤਾਂ ਪਰਮਾਤਮਾ ਦੀ ਮਿਹਰ ਹੁੰਦੀ ਆ, ਹਨਾ। ਐਤਕੀਂ ਯਾਰ ਨਾ ਵੈਸੇ ਕੁੱਲ ਮਿਲਾ ਕੇ ਸਮਾਂ ਮਾੜਾ, ਕਿਉਂਕਿ ਝੋਨਿਆਂ ਦੇ ਝਾੜ ਉੱਡ ਗਏ, ਕਈ ਥਾਂ ਤੇ ਜਮਾਂ ਬਰਬਾਦੀ ਆ ਗਈ, ਘਰ ਵੀ ਢਹਿ ਗਏ ਤੇ ਕਈ ਥਾਵਾਂ ਤੇ ਹਲਦੀ ਰੋਗ ਹੋ ਗਿਆ, ਝਾੜ 'ਚ ਫਰਕ ਪੈ ਗਿਆ ਤੇ ਅਖੀਰ ਤੇ ਆ ਕੇ ਗੁਰੂ ਮਹਾਰਾਜ ਨੂੰ ਮਨਜ਼ੂਰ ਸੀ, ਉਹ ਲੰਮੇ ਪਾ ਤੇ। ਤਾਂ ਮਤਲਬ ਜ਼ਿਮੀਂਦਾਰ ਤਾਂ ਯਾਰ ਪਰਮਾਤਮਾ ਦੇ ਆਸਰੇ ਹੁੰਦਾ ਹੈ ਨਾ। ਤੇ ਬਾਸਮਤੀ ਆਪਣੀ ਕੇਰਾਂ ਵਾਹਿਗੁਰੂ ਨੇ ਇਹ ਮਤਲਬ ਇੰਨੀ ਕੁ ਫਾਂਟ ਡਿੱਗੀ ਸੀ ਜਿਹੜੀ ਤੁਹਾਨੂੰ ਦਿਖਾਈ ਜਾਵੇ ਇੱਥੋਂ ਤੱਕਰ। ਤੇ ਬਾਕੀ ਆ ਆਪਣਾ ਮੱਕ ਖੜ੍ਹਾ ਨਾਲ, ਠੀਕ ਹੈ ਜੀ। ਪੱਠੇ ਆਪਣੇ ਰਹਿ ਗਏ ਥੋੜ੍ਹੇ ਜਿਹੇ, ਤੇ ਮੈਂ ਕਿਹਾ ਵੀ ਹਾਜ਼ਰੀ ਲਵਾਈਏ ਤੇ ਆਪਣੇ ਭੈਣ ਭਰਾਵਾਂ ਨੂੰ ਆਪਣੀ ਜਿਹੜੀ ਮਿਹਨਤ ਆ, ਜਿਹੜੀ 6 ਮਹੀਨੇ ਦੀ ਮਿਹਨਤ ਆ, ਵੀ ਉਹ ਜ਼ਰੂਰ ਦਿਖਾਈ ਜਾਵੇ, ਕਿਉਂਕਿ ਸੰਗਤ ਦੇ ਵਿੱਚ ਪਰਮਾਤਮਾ ਦਾ ਵਾਸ ਹੁੰਦਾ। ਕਿਉਂਕਿ ਮੈਂ ਆਪਣੇ ਫੇਸਬੁੱਕ ਤੇ YouTube ਜਿੰਨੇ ਵੀ ਮੈਨੂੰ ਦੇਖਦੇ ਆ, ਤਹਿ ਦਿਲੋਂ ਧੰਨਵਾਦ ਆ ਬਾਈ ਜੀ ਤੁਹਾਡਾ। ਤੇ ਮੈਂ ਤੁਹਾਨੂੰ ਤੁਹਾਡੇ ਰੂਪ ਦੇ ਵਿੱਚ ਉਸ ਪਰਮਾਤਮਾ ਦੇ ਦਰਸ਼ਨ ਕਰ ਲੈਂਦਾ, ਕਿਉਂਕਿ ਤੁਸੀਂ ਸੰਗਤ ਆ ਜੀ। ਤਾਂ ਪਰਮਾਤਮਾ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ, ਉਸ ਖੁੱਲ੍ਹੇ ਅਸਮਾਨ ਥੱਲੇ ਉਹਦੀ ਕਿਰਪਾ ਨਾਲ ਖੜ੍ਹੀ ਆ। ਜਦੋਂ ਤੱਕ ਉਹਦੀ ਕਿਰਪਾ ਨਹੀਂ, ਤਾਂ ਇਹ ਨਹੀਂ ਖੜ੍ਹ ਸਕਦੀ। ਇਹ ਨਾ ਤਾਂ ਮੈਂ ਕਰ ਸਕਦਾ, ਨਾ ਕੋਈ ਕਰ ਸਕਦਾ, ਜੇ ਕਹਿ ਦੇ ਵੀ ਮੈਂ ਕਰ ਸਕਦਾ, ਠੀਕ ਹੈ ਜੀ। ਇਹ ਕਰਨਾ ਖੁਦਾ ਨੇ ਆ, ਪਰਮਾਤਮਾ ਨੇ ਕਰਨਾ, ਕਿਉਂਕਿ ਮੈਂ ਮੂੰਹ ਇਹਦੇ 'ਚ ਨਹੀਂ ਚੱਲਦੀ ਗੀ। ਬਹੁਤ ਸਿਆਣੇ ਤੋਂ ਸਿਆਣੇ ਬੰਦੇ ਨੂੰ ਵੀ ਕਈ ਵਾਰੀ ਕੀ ਹੁੰਦਾ, ਪਰਮਾਤਮਾ ਇਹੋ ਜਿਹਾ ਗੇੜ ਪੈ ਜਾਂਦਾ ਵੀ ਉਹਦੀ ਸਿਆਣਪ ਮਰ ਜਾਂਦੀ ਆ।
ਤਾਂ ਗੁਰੂ ਮਹਾਰਾਜ ਨੇ ਕਿਹਾ ਵੀ ਸਹਿਜ ਸਿਆਣਪਾ ਲੱਖ ਹੋਵੇ, ਪਰ ਚੱਲੇ ਇੱਕ ਨਾ ਨਾਲ। ਲੱਖਾਂ ਸਿਆਣਪਾਂ ਦੇ ਨਾਲ ਵੀ, ਪਰ ਜਦੋਂ ਇਹੋ ਜਿਹਾ ਟਾਈਮ ਆ ਜਾਂਦਾ, ਉਦੋਂ ਇੱਕ ਵੀ ਸਿਆਣਪ ਨਹੀਂ ਚੱਲਦੀ ਗੀ। ਤਾਂ ਦੇਖੋ ਤੁਸੀਂ, ਬਾਕੀ ਕੀ ਨਾ ਬਾਈ, ਮਿਹਨਤ ਕਰੋ, ਮਿਹਨਤ ਦਾ ਫਲ ਆ ਜਿਹੜਾ ਜ਼ਰੂਰ ਮਿਲਣਾ, ਠੀਕ ਹੈ ਜੀ। ਇਹ ਤਾਂ ਹੈ ਨਹੀਂ ਵੀ ਤੁਹਾਨੂੰ ਮਿਹਨਤ ਦਾ ਫਲ ਨਹੀਂ ਮਿਲਣਾ ਗਾ। ਮਿਹਨਤ ਕਰੋਗੇ ਤਾਂ ਤੁਹਾਨੂੰ ਪਰਮਾਤਮਾ ਨੇ ਤੁਹਾਨੂੰ ਮਿਹਨਤ ਦਾ ਫਲ ਦੇਣਾ, ਚਾਹੇ ਘੱਟ ਦੇ ਦੇ, ਪਰ ਮਿਲਣਾ ਜ਼ਰੂਰ ਆ। ਇਹ ਨਹੀਂ ਗੱਲ ਵੀ ਨਹੀਂ ਮਿਲਣਾ ਗਾ। ਤਾਂ ਬਾਕੀ ਜਿਹੜੇ ਨੇ ਆਪਣੇ ਚੈਨਲ ਨੂੰ ਮੰਨ ਲਓ ਫੇਸਬੁੱਕ ਤੇ ਫੋਲੋ ਨਹੀਂ ਕੀਤਾ, ਜੋਗਿੰਦਰ ਵੜਿੰਗ ਪੇਜ ਲਾਈਕ ਫੋਲੋ, ਤੇ YouTube ਤੇ YOUTUBER WIRRING channel ਆਪਣਾ, ਉਹਨੂੰ ਸਬਸਕ੍ਰਾਈਬ ਕਰ ਲਓ। ਤਾਂ ਬਾਕੀ ਜਿੱਦੇ ਆਪਾਂ ਬਾਈ ਵੱਢਾਂਗੇ, ਤੁਹਾਨੂੰ ਉੱਦੇ ਵੀ ਦਿਖਾਵਾਂਗੇ, ਕਿਉਂਕਿ ਆਪਾਂ ਪਹਿਲੇ ਦਿਨ ਤੋਂ ਆਪਾਂ ਲੈ ਕੇ ਆ ਰੇਹਾਂ ਸਪਰੇਆਂ ਦੇ ਵਿੱਚ ਕਰਕੇ ਸਾਰਾ ਕੁਛ ਤੁਹਾਨੂੰ ਅੱਜ ਜੋ ਸਥਿਤੀ ਆ ਉਹ ਵੀ ਤੁਹਾਨੂੰ ਦਿਖਾਤੀ ਆ, ਕਿਉਂਕਿ ਜ਼ਰੂਰੀ ਸੀ, ਮੇਰੀ ਹਾਜ਼ਰੀ ਜ਼ਰੂਰੀ ਸੀ ਤੁਹਾਨੂੰ ਲਾਉਣੀ, ਠੀਕ ਹੈ ਜੀ। ਤੇ ਬਾਕੀ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੇ ਉਸ ਵਾਹਿਗੁਰੂ ਤੇ ਯਕੀਨ ਰੱਖਣਾ, ਕਿਸੇ ਤੋਂ ਦਬਣਾ ਨਹੀਂ। ਦਬਣਾ ਜਾਂ ਸਿਰ ਝੁਕਣਾ ਤਾਂ ਉਸ ਅੱਗੇ ਝੁਕਣਾ ਚਾਹੀਦਾ, ਕਲਗੀਧਰ ਪਾਤਸ਼ਾਹ ਅੱਗੇ, ਹੋਰ ਕਿਸੇ ਅੱਗੇ ਨਹੀਂ ਸਿਰ ਝੁਕਣਾ ਚਾਹੀਦਾ ਜਾਂ ਆਪਣੇ ਮਾਂ ਪਿਓ ਅੱਗੇ, ਠੀਕ ਹੈ ਜੀ। ਚੜ੍ਹਦੀ ਕਲਾ ਰਹੋ, ਵਾਹਿਗੁਰੂ ਖੁਸ਼ ਰੱਖੇ। Thank you, bye bye, ਫੇਰ ਮਿਲਾਂਗੇ ਜੀ।